ਸਤਿ ਸ੍ਰੀ ਅਕਾਲ ਦੋਸਤੋ, ਜਿਹੜਾ ਹੈਗਾ ਦਿੱਲੀ ਪਹੁੰਚ ਚੁੱਕੇ ਆ। ਦਿੱਲੀ ਦੇ ਵਿੱਚ ਫਿਰ ਤੋਂ ਜਿਹੜਾ ਹੈਗਾ ਮੈਨੂੰ ਲੱਗਦਾ ਸਿਗਨਲ ਪ੍ਰੋਬਲਮ ਆ ਜਾਣੀ ਹੈ ਅਤੇ ਲਗਾਤਾਰ ਤੁਹਾਨੂੰ ਦਿਖਾ ਰਿਹਾ ਆ ਦਿੱਲੀ ਦਾ ਬਾਰਡਰ ਹੈ। ਬਹਾਦਰਗੜ੍ਹ ਦੇ ਰਸਤੇ ਤੋਂ ਅਸੀਂ ਜਿਹੜੀ ਹੈਗੀ ਹੈ ਐਂਟਰੀ ਹੁਣ ਜਿਹੜੀ ਦਿੱਲੀ ਦੇ ਵਿੱਚ ਮਾਰਤੀ ਹੈ। ਵੀਰ ਮੇਰਿਓ, ਸ਼ੇਅਰ ਕਰੀ ਜਾਓ, ਪਤਾ ਨਹੀਂ 2 ਮਿੰਟ ਚੱਲਣਾ ਲਾਈਵ, ਪਤਾ ਨਹੀਂ 10 ਮਿੰਟ ਚੱਲਣਾ। ਮੈਂ ਜਿਹੜਾ ਹੈਗਾ ਤੁਹਾਨੂੰ ਸਿੱਧਾ ਸਿੱਧਾ ਦਿੱਲੀ ਤੋਂ ਸਿੱਧਾ ਲਾਈਵ ਤਸਵੀਰਾਂ, ਲਾਈਵ ਜੋ ਕੁਝ ਹੋ ਰਿਹਾ ਉਹਦਾ ਤੁਹਾਨੂੰ ਸਿੱਧਾ ਪ੍ਰਸਾਰਣ ਇੱਥੋਂ ਕਰ ਰਿਹਾ। ਜਿਹੜੇ ਵੀਰ ਦੇਖਦੇ ਆ, ਐਕਸੈਲੀਰੇਟ ਕਰ ਦਿਓ, ਛੇਤੀ ਤੋਂ ਛੇਤੀ ਸ਼ੇਅਰ ਕਰ ਦਿਓ। ਮੈਂ ਤੁਹਾਨੂੰ ਦੱਸਦਾ, ਸਵੇਰ ਦੀਆਂ ਰੋਟੀਆਂ ਸਾਡੇ ਬਾਪੂ ਪਕਾ ਰਹੇ ਜਿਨ੍ਹਾਂ ਦੀ ਉਮਰ ਸੀਗੀ ਘਰੇ ਬਹਿ ਕੇ ਖਾਣ ਦੀ, ਤੇ ਸਾਡੇ ਨੌਜਵਾਨ ਜਿਹੜੇ ਕੈਨੇਡਾ ਦੇ ਵਿੱਚ ਜਾਂ ਹੋਰ ਦੇਸ਼ਾਂ ਦੇ ਵਿੱਚ ਜਾ ਕੇ ਰੋਟੀਆਂ ਪਕਾਉਂਦੇ ਆ, ਅੱਜ ਦਿੱਲੀ ਦੇ ਜਿਹੜੇ ਹਿੱਕ ਦੇ ਉੱਤੇ ਜਿਹੜਾ ਹੈਗਾ ਭਾਂਬੜ ਬਾਲ ਰਹੇ ਆ। ਤੁਸੀਂ ਦੇਖਿਆ ਹੋਣਾ ਕਿ ਇਹ ਜਿਹੜਾ ਹੈਗਾ ਦੀਵਾ ਨਹੀਂ, ਹੁਣ ਤਾਂ ਚੁੱਲ੍ਹੇ ਬਾਲੇ ਜਾ ਰਹੇ ਆ। ਸੋ ਦੇਖਦੇ ਆ ਥੋੜੇ ਟਾਈਮ ਬਾਅਦ ਜਿਹੜੇ ਹੈਗੇ ਆ ਅਸੀਂ ਤਿਆਰ ਹੋ ਰਹੇ ਆ ਰੋਟੀ ਪਾਣੀ ਛਕ ਕੇ, ਤੇ ਬਿਲਕੁਲ ਅਸੀਂ ਬਹਾਦਰਗੜ੍ਹ, ਜਿਹੜਾ ਬਹਾਦਰਗੜ੍ਹ ਦਾ ਆਪਾਂ ਕਹੀਏ ਇਧਰੋਂ ਬਾਰਡਰ ਪੈਂਦਾ ਦਿੱਲੀ ਨੂੰ, ਉੱਥੇ ਪਹੁੰਚ ਚੁੱਕਿਆ। ਦਿੱਲੀ ਦੀ ਹਿੱਕ ਦੇ ਵਿੱਚ ਜਿਹੜਾ ਹੈਗਾ ਕਿਸਾਨ ਪਹੁੰਚ ਚੁੱਕਿਆ, ਦਿੱਲੀ ਦੇ ਹਿੱਕ ਤੇ ਚੜ੍ਹ ਕੇ ਨੱਚਣ ਨੂੰ ਤਿਆਰ ਨੇ ਤੇ ਕੁਝ ਟਾਈਮ ਬਾਅਦ ਇੱਥੇ ਜਿਹੜਾ ਹੈਗਾ ਸਥਿਤੀ ਹੋਰ ਬਦਲ ਜਾਣੀ ਹੈ। ਲਗਾਤਾਰ ਤਿਆਰੀਆਂ ਦਿਖਾ ਰਿਹਾ, ਪਾਣੀ ਬੋਤਲਾਂ 'ਚ ਪਾਇਆ ਜਾ ਰਿਹਾ। ਹਾਂਜੀ ਬਾਪੂ, ਪਾਣੀ ਦੀ ਬੋਤਲਾਂ ਭਰ ਰਿਹਾ। ਬਾਪੂ, ਕੀ ਹਾਲ ਹੈ ਫਿਰ?
ਵੇਖ ਲਓ, ਜਦ ਤੱਕ ਸਾਡਾ ਮਸਲੇ ਨਹੀਂ ਹੱਲ ਹੁੰਦੇ, ਅਸੀਂ ਇੱਥੇ ਹੀ ਬੈਠੇ ਹਾਂ।
ਬਿਲਕੁਲ ਬਿਲਕੁਲ।
6 ਮਹੀਨੇ ਭਾਵੇਂ ਲੱਗ ਜਾਣ, ਭਾਵੇਂ ਸਾਲ ਲੱਗ ਜਾਣ।
ਚਾਹੇ 6 ਮਹੀਨੇ ਲੱਗੇ। ਆ ਨੌਜਵਾਨ ਹੈ, ਕੀ ਕਹਿਣਾ ਚਾਹੁੰਦੇ ਆ ਯਾਰ?
ਬਾਈ ਜੀ, ਗੱਲ ਇਹ ਹੈ ਵੀ 17 ਸਾਲਾਂ ਦੇ ਨੌਜਵਾਨ ਤੋਂ ਲੈ ਕੇ 70 75 ਸਾਲਾਂ ਤੱਕ ਦਾ ਬਜ਼ੁਰਗ ਇੱਥੇ ਬੈਠਾ, 70 ਸਾਲ ਦਾ ਬਜ਼ੁਰਗ ਵੀ ਬੈਠਾ, 17 ਸਾਲਾਂ ਦਾ ਨੌਜਵਾਨ ਵੀ ਇੱਥੇ ਆ। ਜਿਹਦੇ ਕੋਲੇ 70,000 ਵਾਲਾ ਟਰੈਕਟਰ ਉਹ ਵੀ ਲੈ ਕੇ ਆਇਆ, ਜਿਹਦੇ ਕੋਲੇ 7 ਲੱਖ ਵਾਲਾ ਉਹ ਵੀ ਲੈ ਕੇ ਆਇਆ। A to Z ਕਿਸਾਨ ਇੱਥੇ ਪਹੁੰਚ ਚੁੱਕੇ ਆ। ਡੱਬਵਾਲੀ ਤੋਂ ਲੈ ਕੇ ਅਜੇ ਤੱਕ ਆਪਣਾ ਜਿਹੜਾ ਇਕੱਠ ਹੈ ਉਹ ਤੁਰਿਆ ਹੀ ਆ ਰਿਹਾ।
ਬਿਲਕੁਲ, ਜਿਵੇਂ ਮੈਂ ਤੁਹਾਨੂੰ ਦਿਖਾਇਆ ਸੀਗਾ ਕਿ ਜੀਂਦ ਤੋਂ ਲੈ ਕੇ ਇੱਥੋਂ ਤੱਕ ਦਿੱਲੀ ਤੱਕ ਲਗਾਤਾਰ ਜਿਹੜਾ ਹੈਗਾ ਹੁਣ ਗਿਣਤੀ ਜਿਹੜੀ ਹਜ਼ਾਰਾਂ ਦੀ ਥਾਂ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਕਿਸਾਨ ਆ ਜਿਹੜੇ ਇਕਜੁੱਟ ਹੋ ਕੇ ਉਹਨਾਂ ਨੇ ਦਿੱਲੀ ਦੇ ਵਿੱਚ ਜਿਹੜਾ ਹੈਗਾ ਕੂਚ ਕਰ ਦਿੱਤਾ ਹੈ। ਜਿਹੜੇ ਭਰਾ ਦੇਖੀ ਜਾਂਦੇ, ਮੈਂ ਕਹਿਣਾ ਸਾਰੇ ਜਣੇ 100-100 ਸ਼ੇਅਰ ਕਰੋ, ਘੱਟੋ ਘੱਟ 10,000 ਬੰਦਾ ਲਾਈਵ ਦੇਖਣਾ ਚਾਹੀਦਾ ਤਾਂ ਕਿ ਪਤਾ ਲੱਗੇ ਲੋਕਾਂ ਨੂੰ ਕਿ ਕੀ ਹੋ ਰਿਹਾ, ਕਿਉਂਕਿ ਕੁਝ ਸਮੇਂ ਬਾਅਦ ਨੈਸ਼ਨਲ ਮੀਡੀਆ ਇਹ ਦਿਖਾ ਸਕਦਾ ਹੈ ਕਿ ਕਿਸਾਨਾਂ ਨੇ ਹਿੰਸਕ ਪ੍ਰਦਰਸ਼ਨ ਕੀਤਾ, ਪਰ ਇਹ ਦੁਨੀਆ ਜਾਣਦੀ ਹੈ ਤੇ ਦੁਨੀਆ ਦੇ ਉਹ ਲੋਕਾਂ ਨੂੰ ਮੈਂ ਦਿਖਾਉਣਾ ਚਾਹੁੰਦਾ ਕਿ ਇਦੂੰ ਵੱਡਾ ਸ਼ਾਂਤਮਈ ਪ੍ਰੋਟੈਸਟ ਹੋ ਨਹੀਂ ਸਕਦਾ, ਜਿੱਡਾ ਅਸੀਂ 6 ਮਹੀਨਿਆਂ ਦੇ ਵਿੱਚ ਕਿਸੇ ਦਾ ਪੱਤਾ ਨਹੀਂ ਤੋੜਿਆ। ਅਸੀਂ ਕਿਸਾਨਾਂ ਨੇ ਜਿਹੜਾ ਹੈਗਾ ਇਸ ਮੋਦੀ ਸਰਕਾਰ ਮੂਹਰੇ ਹਮੇਸ਼ਾ ਆਪਦੀਆਂ ਜਾਇਜ਼ ਮੰਗਾਂ ਰੱਖੀਆਂ, ਕਿਉਂਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਕਹਾਉਣ ਵਾਲਾ ਅੱਜ ਆਪਦੇ ਲੋਕਾਂ ਦਾ ਗਲਾ ਘੁੱਟ ਰਿਹਾ ਹੈ ਅਤੇ ਪੂਰੀ ਦੁਨੀਆ ਨੂੰ ਇਹ ਦੇਖਣਾ ਚਾਹੀਦਾ ਤਾਂ ਕਿ ਜਿਹੜੇ ਵੀ ਦੇਸ਼ ਦੇ ਵਿੱਚ ਮੋਦੀ ਜਾਵੇ, ਕਿਉਂਕਿ ਇਹਨੂੰ ਝੂਟੇ ਲੈਣ ਦਾ ਬੜਾ ਚਾਅ, ਤਾਂ ਘੱਟੋ ਘੱਟ ਉੱਥੋਂ ਦਾ ਰਾਸ਼ਟਰਪਤੀ, ਉੱਥੋਂ ਦਾ ਪ੍ਰਧਾਨ ਮੰਤਰੀ, ਉੱਥੋਂ ਦਾ ਰਾਜਾ ਇਹ ਤੋਂ ਇਹ ਜ਼ਰੂਰ ਪੁੱਛੇ ਵੀ ਜਿਹੜੀਆਂ ਤੂੰ ਜੈਕਟਾਂ ਪਾ ਪਾ ਕੇ 10-10 ਲੱਖ ਦੀਆਂ ਫਿਰਦਾ, ਤੂੰ ਜਿਨ੍ਹਾਂ ਦਾ ਅੰਨ ਖਾਧਾ ਤੂੰ ਉਹਨਾਂ ਦਾ ਸਕਾ ਨਹੀਂ ਹੋ ਸਕਿਆ, ਜਦੋਂ ਤੂੰ ਸਾਡਾ ਕੀ ਸਕਾ ਹੋਏਗਾ। ਸੋ ਇੱਥੇ ਲਗਾਤਾਰ ਮੈਂ ਤੁਹਾਨੂੰ ਦਿਖਾ ਰਿਹਾ ਕਿ ਇਹ ਕਿਸਾਨਾਂ ਦਾ ਘੋਲ ਨੂੰ ਫੇਲ ਕਰਨ ਵਾਸਤੇ ਇਹਨਾਂ ਅੰਬਾਨੀ ਅਡਾਨੀਆਂ ਨੇ ਆ ਖਾਲੀ ਜਿਹੜੇ ਹੈਗੇ ਆ ਕੈਂਟਰ, ਇਹਨਾਂ ਨੇ ਮੈਂ ਕੱਲ ਵੀ ਦਿਖਾਇਆ ਸੀ ਤੁਹਾਨੂੰ, ਜੀਂਦ ਤੋਂ ਲਾਈਵ ਦਿਖਾਇਆ ਸੀ ਕਿ ਲਗਭਗ 10,000 ਟੈਂਕਰ ਆ ਜਿਹੜਾ ਇਹਨਾਂ ਨੇ ਕਿਸਾਨਾਂ ਦੇ ਜਿਹੜਾ ਹੈਗਾ ਟਰੈਕਟਰਾਂ ਦੇ ਵਿੱਚ ਵਾੜ ਦਿੱਤਾ ਤਾਂ ਕਿ ਟਰੈਕਟਰ ਖੇਰੂ ਖੇਰੂ ਹੋ ਸਕਣ, ਤਾਂ ਕਿ ਲੋਕਾਂ ਨੂੰ ਨਾ ਲੱਗੇ। ਵੱਡੀ ਗਿਣਤੀ ਦੇ ਵਿੱਚ ਵੀ ਲੱਖਾਂ ਦਾ ਕਾਫਲਾ ਇਕੱਠਾ ਜਾ ਰਿਹਾ, ਕੱਲਾ ਕੱਲਾ ਟਰੈਕਟਰ ਖਦੇੜਨ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਿਨਾਂ ਜਿਵੇਂ ਤੁਸੀਂ ਕੱਲ ਮੈਂ ਤੁਹਾਨੂੰ ਜਿਹੜਾ ਹੈਗਾ 3 ਦਿਨਾਂ ਤੋਂ ਲਾਈਵ ਵਿਖਾ ਰਿਹਾ ਕਿ ਲਗਾਤਾਰ ਪਹਿਲਾਂ ਪੁਲਿਸ ਨੇ ਜਿਹੜਾ ਹੈਗਾ ਟਿੱਬੇ ਲਾਏ, ਬੈਰੀਕੇਡ ਕੀਤੇ, ਫਿਰ ਟਿੱਬਿਆਂ ਥਾਂ ਦੇ ਸੁਰੰਗਾਂ ਪੱਟੀਆਂ ਗਈਆਂ, ਉਹ ਵੀ ਉਹਨਾਂ ਨਾਲਿਆਂ ਤੇ ਜਿੱਥੇ ਭੀੜ ਸੀਗੀ, ਉਹਨਾਂ ਸੂਇਆਂ ਦੇ ਥੱਲੇ, ਉਹਨਾਂ ਦਰਿਆਵਾਂ ਦੇ ਨਾਲ ਜਿਹੜਾ ਹੈਗਾ ਇਹੋ ਜਿਹੀਆਂ ਸੀਮੈਂਟਡ ਸੜਕਾਂ ਪੱਟੀਆਂ ਤਾਂ ਕਿ ਕਿਸਾਨ ਅੱਗੇ ਨਾ ਜਾ ਸਕਣ। ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਜਿਹੜੇ ਹੈਗਾ ਗੋਲੇ ਸੁੱਟੇ ਗਏ, ਉਸ ਤੋਂ ਬਿਨਾਂ ਲਾਠੀ ਚਾਰਜ ਵੀ ਹੋਇਆ। ਸੋ ਸਾਡੇ ਵਿਚਕਾਰ ਸਾਡੇ ਨੌਜਵਾਨ ਖੜੇ ਨੇ, ਮੈਂ ਬਾਪੂ ਨੂੰ ਨੌਜਵਾਨ ਹੀ ਕਹਿਣਾ। ਬਾਪੂ ਕਿਹੜਾ ਪਿੰਡ ਹੈ?
ਪਿੰਡ ਮਾਨਪੁਰ ਜੀ।
ਇਹ ਆਪਣਾ ਮੁਕਤਸਰ ਸਾਹਿਬ ਦੇ ਵਿੱਚ?
ਮੋਗਾ। ਮੋਗਾ ਜੀ।
ਮੋਗਾ। ਇਹ ਪੰਜਾਬ ਦੇ ਸੈਂਟਰ ਦੇ ਵਿੱਚੋਂ ਆਇਆ, ਪੰਜਾਬ ਦਾ ਸੈਂਟਰ ਕਹਿ ਸਕਦੇ ਆ ਮੋਗਾ ਨੂੰ। ਬਾਪੂ ਕਿੰਨਾ ਚਿਰ ਦਾ ਰਾਸ਼ਨ ਰੂਸ਼ਨ ਲੈ ਕੇ ਆਏ ਹੋ?
ਰਾਸ਼ਨ 5-6 ਮਹੀਨਿਆਂ ਦਾ ਜੀ।
ਇੱਥੇ ਵਿਸਾਖੀ ਇੱਥੇ ਹੀ ਮਨਾ ਕੇ ਜਾਣੀ ਆ ਫਿਰ?
ਇੱਥੇ ਰੋਟੀਆਂ ਪੱਕੀਆਂ ਇੱਥੇ ਖਾ ਕੇ ਪੈ ਜਾ ਕਰਾਂਗੇ ਭਾਜੀ।
ਇੱਥੇ ਖਾ ਕੇ ਪੈ ਜਾ ਕਰਾਂਗੇ,
ਹਾਂ, ਇੱਕ ਪਾਸਾ ਕਰਕੇ ਜਾਵਾਂਗੇ।
ਇੱਕ ਪਾਸਾ ਕਰਕੇ ਜਾਵਾਂਗੇ। ਇੱਥੇ ਮੈਂ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਕਹਿਣਾ ਚਾਹਣਾ, ਇੱਥੇ ਜਿਹੜਾ ਹੈਗਾ ਹੁਣ ਜਿਹੜੀ ਇੱਥੇ ਕਿਸਾਨ ਯੂਨੀਅਨ ਪਹੁੰਚੀ ਹੈ, ਇਹ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਪਹੁੰਚੀ ਹੋਈ ਹੈ। ਇਸ ਬਾਰਡਰ ਦੇ ਉੱਤੇ ਲਗਭਗ ਇਹ ਸਿੱਧੂਪੁਰ ਜਿਹੜੀ ਯੂਨੀਅਨ ਆ ਉਹਦੇ ਵੱਲੋਂ ਲਗਭਗ ਇੱਥੇ ਕਹਿ ਸਕਦਾ ਕਿ 15 ਤੋਂ 20 ਹਜ਼ਾਰ ਟਰੈਕਟਰ ਆ ਜਿਹੜਾ ਇੱਥੇ ਪਹੁੰਚ ਚੁੱਕਿਆ ਤੇ ਇੰਨੇ ਟਰੈਕਟਰ ਹਜੇ ਜਿਹੜਾ ਹੋਰ ਆ ਰਿਹਾ, ਪਿੱਛੇ ਆ ਰਿਹਾ, ਪਿੱਛੇ ਆ ਨਹੀਂ ਰਿਹਾ, ਪਿੱਛੇ ਕੀਤਾ ਜਾ ਰਿਹਾ। ਤੇ ਇੱਕ ਤੁਹਾਨੂੰ ਮੈਂ ਪੰਜਾਬੀਓ ਦੱਸ ਦਿਆਂ ਕਿ ਘੱਟੋ ਘੱਟ ਹਜੇ 3 ਦਿਨ 4 ਦਿਨ ਲਗਾਤਾਰ ਟਰੈਕਟਰ ਆਉਂਦੇ ਰਹਿਣਗੇ, ਕਿਉਂਕਿ ਜਿਹੜੇ ਹਜੇ ਖਨੌਰੀ ਤੋਂ ਚੱਲੇ ਆ, ਡੱਬਵਾਲੀ ਤੋਂ ਚੱਲੇ ਆ, ਜਾਂ ਹੋਰ ਬਾਰਡਰਾਂ ਦੇ ਥਰੂ ਚੱਲੇ ਆ, ਜਾਂ ਸਰਦੂਲਗੜ੍ਹ ਦੇ ਥਰੂ ਚੱਲੇ। ਆਪਾਂ ਕਿਹੜੇ ਬਾਰਡਰ ਦੇ ਥਰੂ ਆਏ ਸੀ ਪੰਜਾਬ ਤੋਂ? ਟਵਾਣਾ ਬਾਰਡਰ ਤੋਂ ਆਏ ਆ। ਟਵਾਣਾ ਬਾਰਡਰ ਭੰਨ ਕੇ ਹਜੇ ਵੀ ਟਵਾਣਾ ਬਾਰਡਰ ਤੋਂ ਲੈ ਕੇ ਇੱਥੋਂ ਤੱਕ ਲਾਈਨਾਂ ਲੱਗੀਆਂ ਹੋਈਆਂ। ਮੈਂ ਤੁਹਾਨੂੰ ਦਿਖਾਉਣਾ ਆਲੂਆਂ ਵਾਲੇ ਪਰੌਂਠੇ ਬਣੀ ਜਾ ਰਹੇ ਆ, ਕੁਝ ਪੱਕੇ ਆ, ਕੁਝ ਕੱਚੇ ਆ, ਪਰ ਜਿਹੋ ਜਿਹਾ ਵੀ ਢਿੱਡ ਜ਼ਰੂਰ ਭਰਿਆ ਜਾ ਰਿਹਾ। ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਮੈਂ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦਾ। ਮੁੰਡਾ ਹੈਗਾ, ਕਿੰਨੇ ਸਾਲ ਉਮਰ ਹੈ ਬਾਈ?
20 ਸਾਲ ਉਮਰ ਆ। ਕਿਹੜੀ ਕਲਾਸ ਚ ਪੜਿਆ?
ਮੈਂ ਪਲੱਸ 2 ਕੀਤੀ ਆ।
ਪਲੱਸ 2 ਕੀਤੀ ਹੈ। ਕੀ ਲੋੜ ਆ ਯਾਰ ਦਿੱਲੀ ਚ ਆ ਕੇ ਫਿਰ?
ਬਾਈ ਲੋੜ ਆ, ਭੁੱਖੇ ਮਰਾਂਗੇ ਬਾਅਦ ਚੋਂ, ਕੰਘਾਂ ਚੱਕਣੀਆਂ ਪੈਣਗੀਆਂ, ਡੱਬੇ ਚੱਕਣੇ ਪੈਣਗੇ। ਹੁਣ ਤਾਂ ਆਪਦੀ ਵਾਹੀ ਕਰਦੇ ਆ।
ਹੁਣ ਤਾਂ ਆਪਦੀ ਵਾਹੀ ਕਰਦੇ ਆ। ਲਗਭਗ ਤੈਨੂੰ ਹੁਣ ਇੱਥੇ 12-1300 ਬੰਦਾ ਲਾਈਵ ਦੇਖੀ ਜਾਂਦਾ, ਜਿਹੜਾ ਹਜੇ ਘਰਾਂ 'ਚ ਬੈਠਾ ਉਹਨੂੰ ਕੀ ਕਹਿਣਾ ਚਾਹਣਾ?
ਆਹੀ ਮੈਸੇਜ ਆ ਵੀ ਘਰਾਂ ਚੋਂ ਨਿਕਲੋ, ਵੀ ਆਓ ਆਪਦਾ।
ਬਿਲਕੁਲ, ਮੈਂ ਤੁਹਾਨੂੰ ਦਿਖਾਉਣਾ, ਹਜੇ ਮੁੰਡੇ ਦੇ ਦਾੜੀ ਮੁੱਛ ਨਹੀਂ ਆਈ। ਇੱਧਰ ਬਾਈ ਜਵਾਨ ਹੈ, ਇੱਧਰਲੇ ਪਾਸੇ ਸਾਡੇ ਉਦੋਂ ਵੱਡੀ ਉਮਰ ਦੇ ਇੱਥੇ ਸਾਡੇ ਬਜ਼ੁਰਗ ਹੈ। ਇੱਥੇ ਸਾਡਾ ਬਾਪੂ ਆ ਜਿਹੜੇ ਜਿਹਨੂੰ ਆਪ ਮੈਂ ਕਹਿਣਾ ਆ ਉਮਰ ਦੇ ਵਿੱਚ ਪੁੱਤ ਪੋਤਰਿਆਂ ਨੇ ਖਵਾਉਣੀਆਂ ਹੋਣਗੀਆਂ, ਘਰੇ ਸੇਵਾ ਕਰਦੇ ਵੀ ਹੋਣਗੇ, ਪਰ ਇੱਥੇ ਲੋਕਾਂ ਦੀ ਸੇਵਾ ਕਰ ਰਿਹਾ।
ਮੈਂ ਬਾਈ ਆਪਦਾ ਖੁਦ ਦਾ ਟਰੈਕਟਰ ਆਪ ਲੈ ਕੇ ਆਇਆ।
ਖੁਦ ਦਾ ਟਰੈਕਟਰ ਆਪ ਲੈ ਕੇ,
ਨੰਗੇ ਪੈਰੀਂ ਜ਼ਮੀਨ ਬਣਾਈ ਹੈ।
ਖੁਦ ਦਾ ਟਰੈਕਟਰ ਆਪ ਲੈ ਕੇ। ਮੈਂ ਤੁਹਾਨੂੰ ਦਿਖਾ ਦਿਆਂ ਕਿ ਕਿਸਾਨਾਂ ਨੇ ਇਹ ਮੋਦੀ ਦਾ ਪਿੱਟ ਸਿਆਪਾ ਕਰਨ ਵਾਸਤੇ ਕਰੋੜਾਂ ਰੁਪਈਆਂ ਦੀ ਮਸ਼ੀਨਰੀ ਭੰਨ ਚੁੱਕੇ ਆ। ਤੁਸੀਂ ਮੰਨ ਕੇ ਚੱਲੋ, ਬਾਈ ਦੱਸਦਾ ਸੀ ਮੈਂ 70,000 ਤੋਂ ਲੈ ਕੇ 7 ਲੱਖ ਵਾਲੇ ਟਰੈਕਟਰ, 10-10 ਲੱਖ ਵਾਲੇ ਟਰੈਕਟਰ ਆ ਜਿਹੜੇ ਬੈਰੀਕੇਡਾਂ ਦੇ ਵਿੱਚ ਮਾਰ-ਮਾਰ ਕੇ ਬੈਰੀਕੇਡ ਤੋੜਨ ਵਾਸਤੇ ਜਿਹੜਾ ਇਹਨਾਂ ਨੂੰ ਵਰਤਿਆ ਗਿਆ। ਟਰੈਕਟਰਾਂ ਦੇ ਟਾਇਰ ਕੱਸ ਗਏ, ਇਹਨਾਂ ਦੀ ਕਿਸੇ ਨੇ ਕੰਪਨਸੇਸ਼ਨ ਨਹੀਂ ਦੇਣੀ, ਕਦੇ ਨਹੀਂ ਪੁੱਛਣਾ। ਅੱਜ ਭਾਰਤ ਦਾ ਕਿਸਾਨ ਕੀ ਮੰਗ ਰਿਹਾ ਸਿਰਫ ਮੋਦੀ ਤੋਂ ਵੀ ਜਿਹੜੇ ਤਿੰਨ ਕਾਨੂੰਨ ਵਾਪਸ ਲਏ ਜਾਣ। ਅਤੇ ਮੈਂ ਬਾਈ ਨਾਲ ਗੱਲ ਕਰਦਾ, ਬਾਈ ਕੀ ਕਹਿਣਾ ਚਾਹੋਗੇ?
ਤਿੰਨ ਕਾਨੂੰਨ ਪਾਸ ਹੋ ਜਾਣ।
ਜੇ ਨਾ ਹੋਏ ਫੇਰ?
ਅਸੀਂ ਮਰਾਂਗੇ ਇੱਥੇ।
ਅਸੀਂ ਮਰਾਂਗੇ ਇੱਥੇ।
ਹਾਂ, ਸਾਡੀ ਲੋਥਾਂ ਜਾਣਗੇ ਪਿੰਡਾਂ 'ਚ।
ਸਾਡੀਆਂ ਲੋਥਾਂ ਜਾਣਗੀਆਂ ਪਿੰਡਾਂ 'ਚ, ਕਿਸਾਨਾਂ ਦਾ ਸਿੱਧਾ ਕਹਿਣਾ ਹੈ। ਬਾਪੂ ਕੀ ਕਹਿਣਾ ਚਾਹੋਗੇ?
ਇਹੀ ਹੈ ਜੀ, ਸਾਰੇ ਨਾਲ ਹੀ ਹੈ ਜੀ, ਜੇ
ਇੱਥੇ ਹੀ ਮਰਨਾ ਹੈ।
ਹਾਂ, ਇੱਥੇ ਹੀ ਮਰਨਾ। ਸਾਡੇ ਪਿਓ ਨੇ ਬਣਾਈਆਂ ਜ਼ਮੀਨਾਂ, ਨੰਗੇ ਰਹਿ ਗਏ, ਜੁੱਤੀਆਂ ਟੁੱਟੀਆਂ ਪਾ ਕੇ, ਸੈਂਡਲ ਪਾ ਕੇ ਸਾਡੀ ਜ਼ਮੀਨਾਂ ਕਬਜ਼ਾ ਕਰ ਰਹੇ ਆ।
ਘਰੇ ਕਿਆ ਕਹਿੰਦਾ ਇੱਥੇ ਮਰਨਾ, ਮੁੜਨਾ ਨਹੀਂ ਸਾਡੇ।
ਦੱਸੋ।
ਬਿਲਕੁਲ।
ਪਤਾ ਕਿ ਸੱਪਾਂ ਸਿਰੀਆਂ ਮਿੱਧ ਗਏ, ਸੱਪ ਲੜ ਲੜ ਕੇ ਸਾਡੇ ਉੱਤੇ ਸੱਪ ਲੰਘੇ, ਚੂਹੇ ਉੱਤੇ ਲੰਘਦੇ ਆ, ਦਿਨ ਰਾਤ ਤੁਰੇ ਪੈਂਦੇ ਫਿਰ ਮਾਣਾ ਚ।
ਉਹ ਸਾਡੇ ਪਿੱਛੇ ਬਾਪੂ ਆ, ਉਹਨਾਂ ਨੂੰ ਵੇਖ ਲਓ ਕੀ ਲੋੜ ਆ, ਖੁੰਡੀ ਆ ਉਹਨਾਂ ਕੋਲੇ।
ਹਾਂ, ਕੀ
ਅੱਜ ਇੱਥੇ ਲਗਭਗ 90 ਸਾਲ ਦੇ ਬਜ਼ੁਰਗ ਆ, ਖੁੰਡੀ ਆ ਯਾਰ। ਮੈਂ ਜਿਹੜੇ ਦੇਖੀ ਜਾਣਾ, ਮੈਂ ਤੁਹਾਨੂੰ ਕਹਿਣਾ ਘੱਟੋ ਘੱਟ ਜੁੱਤੀਆਂ ਟੁੱਟੀਆਂ ਪਈਆਂ, ਮੈਂ ਕਹਿਣਾ ਖੁੰਡੀ ਆ ਯਾਰ।
ਜੁੱਤੀਆਂ ਟੁੱਟੀਆਂ ਪਾਈਆਂ।
ਆਪਾਂ ਨੂੰ ਇੰਨਾ ਕੁ ਤਾਂ ਚਾਹੀਦਾ ਯਾਰ, ਆਪਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ। ਕਿਸੇ ਲਾਈਵ ਚੈਨਲ ਨੇ ਲਾਈਵ ਨਹੀਂ ਦਿਖਾਉਣਾ, ਮੈਂ ਕਹਿ ਸਕਦਾ ਲਾਈਵ ਹੈ, ਕਈਆਂ ਨੂੰ ਲੱਗਦਾ ਰਿਕਾਰਡਡ ਹੈ। ਮੈਂ ਪੜ੍ਹ ਦੇਣਾ, ਇਕਬਾਲ ਬਾਂਦਰ ਲਿਖ ਰਿਹਾ ਵੈਰੀ ਗੁੱਡ, ਗੁਰਬੀਰ ਬਰਾੜ ਲਿਖ ਲਿਆ ਕਿਸਾਨ ਯੂਨੀਅਨ ਜਿੰਦਾਬਾਦ, ਯੁਵਰਾਜ ਜੌਹਲ ਲਿਖ ਲਿਆ ਵਾਹਿਗੁਰੂ ਮਿਹਰ ਕਰੇ। ਇਹ ਮੈਂ ਤਾਂ ਪੜਿਆ ਕਿ ਕਈਆਂ ਨੂੰ ਲੱਗੇ ਰਿਕਾਰਡਡ ਲਾਈਵ ਨਹੀਂ ਗਈ। ਸਰਬਜੀਤ ਕੌਰ ਜਿਹੜੇ ਹੈਗਾ ਸਤਿ ਸ੍ਰੀ ਅਕਾਲ ਬੁਲਾ ਰਹੇ ਆ, ਮੈਂ ਤੁਹਾਨੂੰ ਤਾਂ ਕਹਿਣਾ ਰਿਕਾਰਡਡ ਲਾਈਵ ਨਹੀਂ, ਲਾਈਵ ਚੱਲ ਰਿਹਾ। ਇਸ ਤੋਂ ਥੋੜੇ ਟਾਈਮ ਬਾਅਦ ਹੋ ਸਕਦਾ ਇੱਥੇ ਜਿਹੜਾ ਹੈਗਾ ਆਜ ਤੱਕ ਦੀ ਪੱਤਰਕਾਰ ਆ ਜਿਹੜੀ ਬੀਬੀ ਵਾਲ ਵਾਹੁੰਦੀ ਵਾਹੁੰਦੀ ਮੇਕਅਪ ਕਰਦੀ ਕਹੇ ਕਿਸਾਨ ਹਿੰਸਕ ਹੋ ਚੁੱਕੇ ਆ, ਕਿਉਂਕਿ ਕੱਲ ਜੀ ਨਿਊਜ਼ ਨੇ ਦਿਖਾਇਆ ਕਿ ਜਿਹੜਾ ਹੈਗਾ ਇਹਦੇ ਘੋਲ ਦੇ ਵਿੱਚ ਖਾਲਿਸਤਾਨੀ ਵੜਿਆ, 2-4 ਬੰਦੇ ਆਪਦੇ ਏਜੰਸੀਆਂ ਵਾੜ ਕੇ ਇਹ ਘੋਲ ਨੂੰ ਤਾਰ ਪੀੜ ਕਰਦੇ। ਮੈਂ ਬਾਪੂ ਨਾਲ ਗੱਲ ਕਰਦਾ। ਬਾਪੂ ਕੀ ਹਾਲ ਆ, ਕਿਹੜੇ ਪਿੰਡੋਂ ਆਏ ਹੋ?
ਪਿੰਡੋਂ ਆਂਦਰ ਹੈ ਜੀ।
ਪਿੰਡ ਬਾਦਰ, ਮੋਗਾ ਜ਼ਿਲ੍ਹੇ ਦੇ ਵਿੱਚੋਂ।
ਹਾਂਜੀ ਹਾਂਜੀ।
ਬਾਪੂ ਆ ਉਮਰ ਦੇ ਵਿੱਚ ਕੀ ਆਉਣ ਦੀ ਲੋੜ ਪੈ ਗਈ?
ਲੋੜ ਜੀ, ਸਾਡੀ ਜ਼ਮੀਨ ਖੋਹਦੇ ਆ।
ਜ਼ਮੀਨ ਖੋਹਦੇ ਆ। ਕਿੰਨੀ ਕੁ ਔਖੀ ਬਣਾਈ ਸੀਗੀ?
ਬਹੁਤ ਜ਼ਿਆਦਾ ਔਖੀ ਬਣਾਈ, ਹਰ ਚਲੇ ਪਹਿਲਾਂ ਦੇ ਲੱਗੀ ਹੈ।
ਬਾਪੂ ਥੋੜਾ ਜਿਹਾ ਭਾਵੁਕ ਹੋ ਗਿਆ। ਬਾਪੂ ਕੋਈ ਚੱਕਰ ਨਹੀਂ, ਜਾਣ ਨਹੀਂ ਦਿੰਦੇ, ਟੈਨਸ਼ਨ ਨਾ ਲੈ।
ਉਹ ਨਹੀਂ ਬਾਪੂ ਯਾਰ, ਟੈਨਸ਼ਨ ਕਾਹਦੀ ਹੈ?
ਗਰਮੀ ਆਉਂਦੀ ਹੈ, ਕੁੜੀਆਂ ਦਾ ਖੋਈ ਖੋਈ ਜਾ ਰਿਹਾ।
ਆਪਾਂ ਗਰਮੀ ਗੁਰਮੀ ਕੱਢ ਕੇ ਜਾਵਾਂਗੇ, ਆਪਾਂ ਟੈਨਸ਼ਨ ਨਾ ਲੈ, ਕੋਈ ਚੱਕਰ ਨਹੀਂ।
ਇਹ ਮੇਰਾ ਪੋਤਰਾ ਮੇਰੇ ਨਾਲ।
ਅੱਛਾ, ਇਧਰੋਂ ਦਾਦਾ ਪੋਤਰਾ ਆਏ ਹੋਏ ਆ ਇਕੱਠੇ, ਟਰੈਕਟਰ ਵੀ ਲਿਆਏ ਆ।
60 ਦਾ ਟਰੈਕਟਰ ਹੈ।
60 ਦਾ ਟਰੈਕਟਰ ਆ ਯਾਰ। ਬਾਪੂ ਨੇ ਔਖੇ ਹੋ ਕੇ ਜ਼ਮੀਨ ਬਣਾਈ ਆ, ਅੱਖਾਂ 'ਚ ਪਾਣੀ ਭਰਿਆ, ਨਾਲ ਉਹਦਾ ਪੁੱਤਰ ਹੈ। ਸੋ ਦੇਖੋ ਯਾਰ, ਇਹ ਦੁਨੀਆ ਨੂੰ ਦਿਸਣਾ ਚਾਹੀਦਾ, ਪੂਰੀ ਦੁਨੀਆ ਦੇ ਵਿੱਚ ਇਹ ਕਵਰੇਜ ਜਾਣੀ ਚਾਹੀਦੀ ਹੈ ਕਿ ਮੋਦੀ ਜਿਹੜਾ ਕਿਵੇਂ ਜਿਹੜਾ ਭਾਰਤ ਦੇ ਲੋਕਾਂ ਦਾ ਜਿਹੜਾ ਗਲਾ ਘੁੱਟ ਰਿਹਾ, ਪੰਜਾਬੀਆਂ ਦੀਆਂ ਜ਼ਮੀਨਾਂ ਖੋਹ ਕੇ ਸਿਰਫ ਦੋ ਘਰਾਂ ਦਾ ਢਿੱਡ ਭਰਨ ਵਾਸਤੇ ਆਪਾਂ ਕਹਿ ਸਕਦੇ ਹਾਂ ਪੂਰੇ ਪੰਜਾਬ ਦੇ, ਪੂਰੇ ਭਾਰਤ ਦੇ ਕਿਸਾਨਾਂ ਨੂੰ, ਹਰਿਆਣਾ ਦੇ ਕਿਸਾਨਾਂ ਨੂੰ ਭੁੱਖਾ ਮਾਰਨ ਤੇ ਤੁਰਿਆ ਹੋਇਆ। ਛੜਾ ਬੰਦਾ ਆਪਦੇ ਕੋਈ ਜਿਵੇਂ ਜਿਹੜਾ ਹੈਗਾ ਨਾ ਅੱਗੇ ਨਾ ਕੋਈ ਪਿੱਛੇ ਹੈ। ਸੋ ਲਗਾਤਾਰ ਇੱਧਰ ਮੁੰਡੇ ਜਿਹੜੇ ਹੈਗੇ ਆ, ਮੈਂ ਕਹਿਣਾ ਵੀ ਇੱਥੇ ਕੜਾਹ ਜਿਹੜਾ ਹੈਗਾ ਆਪਾਂ ਕਿ ਦਾਲ ਬਣਾਈ ਜਾ ਰਹੀ ਹੈ। ਬਾਈ, ਕਿਹੜਾ ਪਿੰਡ ਹੈ?
ਵਾੜਾ ਭਾਈ ਕਾ ਬਾਈ।
ਵਾੜਾ ਭਾਈ ਕਾ, ਬਲਾਕ ਬਾਜਾਖਾਨਾ, ਜੈਤੋ ਕੋਲੇ ਹੈ। ਸੋ ਬਾਈ, ਜਿਹੜਾ ਹੈਗਾ ਕਿੰਨੇ ਚਿਰ ਦਾ ਰਾਸ਼ਨ ਲੈ ਕੇ ਆਏ ਹੋ?
6 ਮਹੀਨਿਆਂ ਦਾ, ਘੱਟੋ ਘੱਟ 6 ਮਹੀਨਿਆਂ ਦਾ ਰਾਸ਼ਨ ਆ ਬਾਈ ਜੀ।
ਤੇ 6 ਮਹੀਨੇ ਫਿਰ ਆਪਾਂ ਹੀ ਸਬਜ਼ੀ ਬਣਾਉਣੀ ਹੈ?
ਆਪ ਹੀ ਬਣਾਉਣੀ
ਆਪ ਰੋਟੀਆਂ ਪਾਉਣੀਆਂ, ਆਪ ਰੋਟੀਆਂ ਪਾਉਣੀਆਂ, ਆਪ ਹੀ ਸਬਜ਼ੀ ਬਣਾਉਣੀ ਹੈ।
ਆਪ ਹੀ ਸਬਜ਼ੀ ਬਣਾਉਣੀ ਆ।
6 ਮਹੀਨਿਆਂ ਦਾ ਰਾਸ਼ਨ ਸਾਡੇ ਕੋਲ ਪਿਆ ਟਰਾਲੀ 'ਚ।
ਆ ਪਿਆ ਟਰਾਲੀ 'ਚ ਲੱਕੜਾਂ
ਲੱਕੜਾਂ ਵੀ।
ਲੱਕੜਾਂ ਵੀ ਹੈਗੀਆਂ, ਆ ਭਰਿਆ ਹੋਇਆ, ਟਰਾਲੀ ਭਰੀ ਵੀ ਆ।
6 ਮਹੀਨੇ ਰਾਸ਼ਨ ਆ ਬਾਈ, ਹੋਰ ਆ ਰਿਹਾ।
ਹਾਂਜੀ, ਹੋਰ ਰਾਸ਼ਨ ਆ ਰਿਹਾ।
ਹੋਰ ਰਾਸ਼ਨ ਆ ਰਿਹਾ।
ਮੈਂ ਤੁਹਾਨੂੰ ਕਹਿ ਰਿਹਾ ਕਿ ਆਪ ਸਾਡੇ ਬਾਪੂਆਂ ਨੇ, ਸਾਡੇ ਮੁੰਡਿਆਂ ਨੇ, ਸਾਡੀਆਂ ਭੈਣਾਂ ਨੇ ਆਪ ਜਿਹੜਾ ਹੈਗਾ ਹੁਣ ਮੋਰਚੇ ਲਾ ਰੱਖਿਆ, ਸਿਲੰਡਰ ਸਿਲੰਡਰ ਲਿਆਂਦੇ ਆ। ਤੇ ਜਿਹੜੇ ਭਰਾ ਇਹ ਵੀਡੀਓ ਨੂੰ ਦੇਖਦੇ ਆ, ਜਿਹੜੇ ਹੁਣ ਗੁਰਪ੍ਰੀਤ ਕੋਟਲੀ YouTube channel ਜਾਂ ਗੁਰਪ੍ਰੀਤ ਕੋਟਲੀ ਪੇਜ ਤੇ ਇਹ ਵੀਡੀਓ ਦੇਖੀ ਜਾਂਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਘੱਟੋ ਘੱਟ ਹਰ ਇੱਕ ਬੰਦਾ ਇਹਨੂੰ 100-100 ਗਰੁੱਪਾਂ ਦੇ ਵਿੱਚ ਸ਼ੇਅਰ ਕਰੇ ਅਤੇ ਜਿਹੜਾ ਹੈਗਾ ਇਹ ਪੇਜ ਤੁਸੀਂ ਲਾਈਕ ਕਰ ਲਓ, ਇਹਨੂੰ ਫੋਲੋ ਕਰ ਲਓ, ਤਾਂ ਕਿ ਤੁਹਾਨੂੰ ਮੈਂ ਸਿੱਧਾ ਦਿਖਾ ਸਕਾਂ। ਹੁਣ ਮੈਂ ਬਿਲਕੁਲ ਜਿੱਥੇ ਖੜਾ ਇਹ ਦਿੱਲੀ ਹੈ, ਇਹ ਦਿੱਲੀ ਨੱਪ ਲਈ ਆ ਹੁਣ ਕਿਸਾਨਾਂ ਨੇ। ਆਹ ਦੇਖੋ ਬਹਾਦਰਗੜ੍ਹ ਦਿੱਲੀ, ਪੀਰ ਜਿਹੜਾ ਹੈਗਾ ਪੀਰਾਂਗੜੀ, ਇੱਥੇ ਬਿਲਕੁਲ ਜਾਮ ਲੱਗ ਚੁੱਕਿਆ। ਲਗਭਗ ਇੱਥੋਂ 40 ਕਿਲੋਮੀਟਰ ਅੱਗੇ ਤੱਕ ਤੇ 40 ਕਿਲੋਮੀਟਰ ਪਿੱਛੇ ਤੱਕ ਜਿਹੜੇ ਕਿਸਾਨ ਹੀ ਕਿਸਾਨ ਆ ਤੇ ਕਿਸਾਨਾਂ ਦੇ ਟਰੈਕਟਰ, ਕਿਸਾਨਾਂ ਦੀਆਂ ਜਿਹੜੀਆਂ ਹੈਗੀਆਂ ਜ਼ਮੀਰਾਂ ਜਾਗੀਆਂ। ਕਿਸਾਨਾਂ ਦਾ ਸਿੱਧਾ ਕਹਿਣਾ ਹੈ ਕਿ ਇੱਥੋਂ ਜਾਵਾਂਗੇ ਜਾਂ ਤਾਂ ਬਿੱਲ ਵਾਪਸ ਲੈ ਕੇ ਜਾਵਾਂਗੇ ਜਾਂ ਸਾਡੀਆਂ ਲਾਸ਼ਾਂ ਜਾਣਗੀਆਂ। ਹੁਣ ਇਹ ਭਾਰਤ ਸਰਕਾਰ ਨੇ, ਮੋਦੀ ਨੇ ਫੈਸਲਾ ਕਰਨਾ ਹੈ ਕਿ ਸਿਰਫ ਦੋ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਸਾਰਾ ਜਿਹੜਾ ਪੰਜਾਬ, ਹਰਿਆਣਾ ਤੇ ਪੂਰੇ ਭਾਰਤ ਦੇ ਕਿਸਾਨਾਂ ਨੂੰ ਭੁੱਖਾ ਮਾਰਨਾ, ਉਹਨਾਂ ਦੀਆਂ ਲਾਸ਼ਾਂ ਦੇ ਉੱਤੋਂ ਦੀ ਲੰਘਣਾ ਜਾਂ ਫਿਰ ਆਪਦੇ ਲੋਕਾਂ ਦੇ ਨਾਲ ਖੜਨਾ। ਸੋ
ਅਸੀਂ ਘਰੇ ਕਹਿ ਕੇ ਆਏ, ਮਰ ਕੇ ਆਵਾਂਗੇ, ਜਿਉਂਦੇ ਨਹੀਂ ਆਉਂਦੇ।
ਅਸੀਂ ਘਰੇ ਕਹਿ ਕੇ ਮਰ ਕੇ ਆਵਾਂਗੇ, ਜਿਉਂਦੇ ਨਹੀਂ ਆਉਂਦੇ।
ਹਾਂ।
ਕੋਈ ਵੀ ਬੰਦਾ ਜਿਹੜਾ ਹੈਗਾ, ਆਪਾਂ 3-4 ਦਿਨਾਂ ਤੋਂ ਮੈਂ ਤੁਹਾਨੂੰ ਸਿੱਧਾ ਲਾਈਵ ਵਿਖਾ ਰਿਹਾ ਕਿ ਕੋਈ ਵੀ ਬੰਦਾ ਜਿਉਂਦਾ ਮੁੜਨ ਨੂੰ ਤਿਆਰ ਨਹੀਂਗਾ। ਸਾਰੇ ਕਹਿ ਰਹੇ ਆ, ਚਾਹੇ ਆਪਾਂ ਕੀ ਕਹੇ 16 ਸਾਲ ਦਾ ਜਵਾਕ ਹੋਵੇ, ਚਾਹੇ 80 ਸਾਲ ਦੀ ਮਾਤਾ ਹੋਵੇ, ਚਾਹੇ 80 ਸਾਲ ਦਾ ਜਿਹੜਾ ਹੈਗਾ ਸਾਡਾ ਬਜ਼ੁਰਗ ਹੋਵੇ, 90 ਸਾਲ ਦਾ, ਚਾਹੇ ਅੱਧ ਖੜ ਉਮਰ ਦੇ ਬੰਦੇ ਹੋਣ, ਸਾਰੇ ਕਹਿੰਦੇ ਅਸੀਂ ਮਰ ਕੇ ਆ ਸਕਦੇ ਆ, ਜਿਉਂਦੇ ਪੰਜਾਬੀਓ ਪੰਜਾਬ ਨਹੀਂ ਮੁੜਦੇ। ਜਿਹੜੇ ਵੀਰ ਇਹ ਗੱਲਾਂ ਦੇਖ ਰਹੇ ਆ, ਵੀਡੀਓ ਦੇਖ ਰਹੇ ਆ, ਲਗਾਤਾਰ ਵੀਰ ਮੇਰੇ ਇਹਨੂੰ ਘੱਟੋ ਘੱਟ ਸ਼ੇਅਰ ਕਰਦੇ ਰਹੋ। ਮਸਾਂ ਰੇਂਜ ਆਈ ਹੈ, ਜਿਹੜਾ ਹੈਗਾ ਇੱਕ ਡੰਡੇ ਤੇ ਨੱਟ ਚੱਲੀ ਜਾਂਦਾ, ਇਹ ਵੀ ਅਕਾਲ ਪੁਰਖ ਚਲਾਈ ਜਾਂਦਾ, ਪਤਾ ਨਹੀਂ ਕਿਹੜੇ ਹਿਸਾਬ ਨਾਲ। ਨਹੀਂ ਤਾਂ ਜਿਹੜਾ ਹੈਗਾ ਇਸ ਤੋਂ ਬਾਅਦ ਖਬਰਾਂ ਜਿਹੜੀਆਂ ਪੁਣ ਪੁਣ ਕੇ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੇ ਇੱਥੇ ਜਿਹੜਾ ਹੈਗਾ ਵੱਡੇ ਚੈਨਲ ਆ ਜਿਹੜੇ, ਉਹਨਾਂ ਨੇ ਕਹਿਣਾ ਕਿਸਾਨ ਹਿੰਸਕ ਹੁਏ, ਕਿਸਾਨੋਂ ਨੇ ਇਹ ਕਰ ਦਿਆ, ਕਿਸਾਨੋਂ ਨੇ ਉਹ ਕਰ ਦਿਆ। ਸੋ ਵੀਰ ਮੇਰਿਓ, ਜੇਕਰ ਸੱਚੀਆਂ ਖਬਰਾਂ ਦੇਖਣੀਆਂ ਚਾਹੁੰਦੇ ਹੋ, ਸੱਚੀ ਸਿੱਧੀ ਕਵਰੇਜ ਲਾਈਵ ਦੇਖਣੀ ਚਾਹੁੰਦੇ ਹੋ, ਤਾਂ ਜਿਹੜਾ ਆਪਣਾ ਆਪਦਾ ਪੇਜ ਆ ਗੁਰਪ੍ਰੀਤ ਕੋਟਲੀ ਮੇਰਾ ਅਤੇ ਗੁਰਪ੍ਰੀਤ ਕੋਟਲੀ ਜਿਹੜਾ YouTube channel, ਇਹਨੂੰ ਸਬਸਕ੍ਰਾਈਬ ਕਰ ਲਓ। ਲਗਾਤਾਰ ਮੈਂ ਕਹਿਣਾ ਇਹਨੂੰ ਲਾਈਕ ਕਰੀ ਜਾਓ, ਸ਼ੇਅਰ ਕਰੀ ਜਾਓ ਵੀਡੀਓ ਨੂੰ, ਤਾਂ ਕਿ ਆਪਾਂ ਦਿਖਾ ਸਕੇ। 2000 ਬੰਦਾ ਕੁਝ ਮੈਂ ਨਹੀਂ ਸਮਝਦਾ ਕੋਈ ਬਾਹਲਾ ਜ਼ਿਆਦਾ ਹੈ, ਘੱਟੋ ਘੱਟ ਇਹਨੂੰ 10,000 ਤੇ ਲੈ ਕੇ ਜਾਓ ਯਾਰ। ਤੁਸੀਂ 100-100 ਜਿਹੜਾ ਹੈਗਾ ਸ਼ੇਅਰ ਮਾਰੋ। ਇਧਰਲੇ ਪਾਸਿਓਂ ਜਿਹੜਾ ਹੈਗਾ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਇੱਧਰ ਬੰਦਾ ਬਾਈ ਭਾਂਡੇ ਮਾਂਜੀ ਜਾਂਦਾ ਯਾਰ, ਕਿਤੇ ਦੇਖਿਆ ਇੱਧਰ ਆ ਕਿਉਂ ਬਣਾਈ ਫਿਰਦਾ ਇਹਦਾ ਜਹਾਜ਼। ਇੱਧਰੋਂ ਕੋਈ ਲੰਗਰ ਦੀ ਸੇਵਾ ਕਰ ਰਿਹਾ, ਮੈਂ ਕੱਲ ਕਿਤੇ ਦਾ ਗੱਲ ਕਹਿ ਰਿਹਾ, ਕੋਈ ਲੰਗਰ ਦੀ, ਕੋਈ ਦੁੱਧ ਦੀ, ਠੀਕ ਆ। ਤੁਹਾਡੇ ਭਰਾ ਨੂੰ ਪ੍ਰਮਾਤਮਾ ਨੇ ਆਵਾਜ਼ ਬਖਸ਼ੀ ਆ, ਚਲੋ ਤੁਸੀਂ ਪਿਆਰ ਕਰਦੇ ਹੋ ਤੇ ਮੇਰਾ ਕੰਮ ਆ ਤੁਹਾਡੇ ਤੱਕ ਸੱਚ ਪਹੁੰਚਾਉਣਾ। ਬਾਈ ਕੀ ਕਹਿਣਾ ਚਾਹਣਾ?
ਬਾਕੀ ਸਾਰਾ ਕੁਝ ਬਾਈ ਸੈੱਟ ਆ, ਮਾੜਾ ਜਿਹਾ ਇੱਕ ਤਾਂ ਚੱਲ ਹੌਲੀ ਗੱਲ ਸੁਣੀ ਚੱਲੀ। ਬਾਕੀ ਲੀਡਰਾਂ ਨੂੰ ਕਹਿ ਦੇ ਜੇ ਤੂੰ ਲੱਗਿਆ ਪਿਆ ਤਾਂ ਵੇਖਿਆ ਜੇ ਕਿਤੇ ਆ ਕੇ ਹੁਣ ਵੇਖਣਾ ਜਾਇਆ ਜੀ।
ਇੱਧਰ 2000 ਬੰਦਾ, ਇੱਕ ਮਿੰਟ, 2000 ਬੰਦਾ ਆਈ ਵਿਟਨੈਸ ਆ ਦੇਖੀ ਜਾਂਦਾ ਆਪਾਂ ਨੂੰ ਲਗਾਤਾਰ।
ਨਹੀਂ ਬਖਸ਼ਣਾ ਨਹੀਂ ਤੁਹਾਨੂੰ ਕਿਸੇ ਨੇ। ਹਾਂ, ਜਿਹੜੇ ਵੀ ਆਪਦੀ ਮਤਲਬ ਕਿ ਜਥੇਬੰਦੀ ਦੇ ਲੀਡਰ ਆ, ਜਿਨ੍ਹਾਂ ਨਾਲ ਜੁੜੇ ਆ, ਕੋਈ ਜ਼ਿਲ੍ਹੇ ਦਾ ਪ੍ਰਧਾਨ ਆ, ਕੋਈ ਮੀਤ ਪ੍ਰਧਾਨ ਆ, ਜਾਂ ਸੀਨੀਅਰ ਪ੍ਰਧਾਨ ਆ, ਜਿੰਨੀ ਸੰਗਤ ਜੁੜੀ ਆਮ, ਉਹ ਆਪਦੇ ਲੀਡਰਾਂ ਨੂੰ ਸੁਚੇਤ ਕਰ ਲੋ।
ਕੀ ਕਹਿਣਾ ਚਾਹਣਾ ਲੀਡਰਾਂ ਨੂੰ, ਜਥੇਬੰਦੀ ਦੇ ਲੀਡਰਾਂ ਨੂੰ?
ਵੇਖਿਆ ਜੇ ਕਿਤੇ ਹੁਣ ਵੇਖਣਾ ਜਾਇਆ ਜੇ ਆਪਣੇ ਕੋਲੇ। ਮੈਂ ਕੱਲ ਵੀ ਇਹ KTV ਤੇ ਦੱਸਿਆ ਸੀ, ਅੱਜ ਵੀ ਕਹਿਣਾ। ਤੇ ਹੁਣ ਆਪਾਂ ਜੇ ਹੁਣ ਚੱਲ ਕੇ ਦਿੱਲੀ ਆਏ ਆ ਤੇ ਹੁਣ ਆਪਾਂ ਆਪਦੇ ਪਾਣੀਆਂ ਦੇ ਹੱਕ ਸਾਰਾ ਕੁਝ ਲਿਜਾ ਸਕਦੇ ਆ।
ਹਾਂਜੀ।
ਠੀਕ ਆ, ਜੇ ਤੁਸੀਂ ਹੁਣ ਉੱਤੋਂ ਵੇਖ ਗਏ, ਤੁਹਾਡੇ ਮਗਰ ਕਿਸੇ ਨੇ ਨਹੀਂ ਤੁਰਨਾ।
ਸਿੱਧੀਆਂ ਜਿਹੜੀਆਂ ਗੱਲਾਂ ਜਿਹੜਾ ਹੈਗਾ ਬਾਈ ਨੇ ਕਹਿ ਦਿੱਤੀਆਂ ਲੀਡਰਾਂ ਨੂੰ ਕਿ ਅੱਜ ਚਾਹੇ ਕਿਸੇ ਮਰਜ਼ੀ ਜਥੇਬੰਦੀ ਦੇ ਟੈਗ ਦੇ ਥੱਲੇ ਆਏ, ਅਸੀਂ ਕਿਸਾਨਾਂ ਦੇ ਪੁੱਤ ਆਂ। ਜੇ ਹੁਣ ਵੇਖ ਗਏ ਨਾ ਤਾਂ ਸਾਡੀਆਂ ਜੁੱਤੀਆਂ ਵੀ ਪੈਣਗੀਆਂ, ਲਾਹਣਤਾਂ ਵੀ ਪੈਣਗੀਆਂ ਤੇ ਤੁਸੀਂ ਪੰਜਾਬ ਨੂੰ ਕਤਲ ਕਰਨ ਵਾਲੇ ਹੋਵੋਗੇ ਮੋਦੀ ਨਾਲੋਂ ਜ਼ਿਆਦੇ। ਸਾਡੇ ਜਥੇਬੰਦੀਆਂ ਦੇ ਲੀਡਰ ਜਿਹੜੇ ਹੈਗੇ ਆਪਾਂ ਕਹੇ ਉਹ ਖਤਮ ਕਰਨ ਵਾਲੇ ਹੋਣਗੇ ਜਿਹੜੇ ਸਾਨੂੰ, ਜਿਨ੍ਹਾਂ ਨੇ ਸਾਨੂੰ ਆਪਾਂ ਕਹੇ ਖਤਮ ਕੀਤਾ ਹੋਊਗਾ। ਜੇਕਰ ਉਹ ਲੈ ਗਏ ਇੱਥੇ ਕਿਤੇ ਵਿਕ ਬੁੱਕ ਗਏ ਨਾ ਤਾਂ ਜੁੱਤੀਆਂ ਪੈਣਗੀਆਂ, ਯਾਦ ਰੱਖਿਓ, ਮੈਂ ਸਿੱਧੀ ਭਾਸ਼ਾ 'ਚ ਕਹਿਣਾ।
ਮੋਦੀ ਨੇ ਤਾਂ ਚੌਂਚੇ ਪਾਲ ਕੇ ਸਾਨੂੰ ਲੁੱਟਿਆ ਤੇ ਤੁਸੀਂ ਸਾਨੂੰ ਮੁੜ ਕੇ ਸੱਦ ਕੇ ਲੁੱਟਣ ਵਾਲਿਆਂ 'ਚ ਹੋਵੋਗੇ, ਇਹ ਗੱਲ ਯਾਦ ਰੱਖਿਆ ਜੇ।
ਬਿਲਕੁਲ ਬਾਈ ਦਾ ਸਿੱਧਾ ਕਹਿਣਾ ਹੈ ਕਿ ਮੋਦੀ ਨਾਲ ਸਾਨੂੰ ਇਹਨਾਂ ਗਿਲਾ ਨਹੀਂ ਹੋਣਾ। ਕਿਸਾਨ ਯੂਨੀਅਨ ਦੇ ਲੀਡਰੋ, ਜੇ ਵਿਕ ਗਏ, ਠੀਕ ਹੈ, ਉਹਨੇ ਤਾਂ ਚੌਂਚਿਆਂ ਵਾਸਤੇ ਲੁੱਟਿਆ, ਚੌਂਚੇ ਬਣ ਕੇ, ਤੇ ਤੁਸੀਂ ਸਾਨੂੰ ਸੱਦ ਕੇ ਲੁੱਟੋਗੇ। ਸੋ ਸਿੱਧੀਆਂ ਗੱਲਾਂ ਜਿਹੜੇ ਹੈਗੇ ਆ ਬਾਈ ਭਾਂਡੇ ਮਾਂਜਦਾ ਮਾਂਜਦਾ ਵੀ ਕਹਿ ਰਿਹਾ, ਦੇਖੋ ਹੋ ਸਕਦਾ ਸਾਰੀ ਉਮਰ ਨਾ ਇਹ ਕੰਮ ਕੀਤਾ ਹੋਵੇ, ਪਰ ਅੱਜ ਜਿਹੜਾ ਹੈਗਾ ਨਹੀਂ ਕੀਤਾ, ਲੰਗਰ ਤੋਂ ਬਿਨਾਂ ਕਿਤੇ ਸੇਵਾ ਨਹੀਂ ਕੀਤੀ। ਇੱਥੇ ਬਾਪੂ ਨੇ ਰਜਾਈਆਂ ਦੀਆਂ ਤਹਿਆਂ ਵੱਜੀਆਂ ਪਈਆਂ, ਜਿਹੜਾ ਹੈਗਾ ਆਪਾਂ ਕਹੇ ਲਗਾਤਾਰ ਘਰੇ।
ਘਰੇ ਨਹੀਂ ਸੀ ਕਦੇ ਕੀਤਾ
ਬਾਪੂ ਕੀ ਕਹਿੰਦਾ ਸੀਗੇ, ਅਸੀਂ ਘਰੇ ਨਹੀਂ,
ਅਸੀਂ, ਇਹੋ ਜਿਹਾ ਕੰਮ ਇਹੋ ਜਿਹਾ ਘਰੇ ਨਹੀਂ ਸੀ ਕਦੇ ਕੀਤਾ ਜਿਹੜੇ ਸਾਨੂੰ ਸੜਕਾਂ ਤੇ ਕਰਨੇ ਪੈਂਦੇ ਨੇ।
ਸੜਕਾਂ ਤੇ ਕਰਨਾ ਪੈ ਰਿਹਾ। ਮੈਂ ਪੂਰੀ ਦੁਨੀਆ ਨੂੰ ਇਹ ਦਿਖਾਉਣਾ ਚਾਹਣਾ ਬੇਸਿਕਲੀ ਵੀ ਬਾਈ ਮੇਰਿਓ, ਆਹ ਇਹ ਹੁਣ 2 ਮਿੰਟਾਂ ਬਾਅਦ ਹੋ ਸਕਦਾ ਕਹੀ ਜਾਣ ਕਿਸਾਨ ਹਿੰਸਕ ਹੈ, ਕਿਸਾਨ ਇਹ ਹੈ, ਕਿਸਾਨ ਦੇ ਵਿੱਚ ਖਾਲਿਸਤਾਨੀ ਰਲ ਗਏ। ਓਏ ਯਾਰ, ਆਹ ਦੇਖੋ ਜਿਹੜਾ ਸੱਚਾਈ ਹੈ, ਜਿਹੜਾ ਅਸੀਂ ਇੱਥੇ ਬੈਠੇ ਆ ਤੜਕੇ, ਆਹ ਸਾਰਿਆਂ ਦੇ ਝੋਲੇ ਐ, ਕੱਪੜੇ ਪਾਏ ਹੋਏ ਆ, 6-6 ਮਹੀਨੇ ਦਾ ਰਾਸ਼ਨ ਹੈ ਅਤੇ ਜਿਹੜਾ ਬੈੱਡ ਹੈ, ਜਿਹੜੀ ਪਰਾਲੀ ਦਾ ਧੂਆਂ ਦਿੱਲੀ ਨੂੰ ਚੜਦਾ ਹੁੰਦਾ ਸੀ ਨਾ, ਤੇ ਉਹਦੇ ਅਸੀਂ ਬੈੱਡ ਬਣਾਈ ਬੈਠੇ ਆ ਭਰਾ ਮੇਰਿਓ। ਹੁਣ ਦੱਸੋ ਜਿਹੜਾ ਹੈਗਾ ਇਹੀ ਕਹਿੰਦੇ ਸੀਗੇ ਸਾਡਾ ਧੂਆਂ ਆ ਜਾਂਦਾ। ਬਾਈ ਮੈਂ ਤੈਨੂੰ ਪੁੱਛਣਾ ਚਾਹਣਾ, ਦਿੱਲੀ ਨੂੰ ਧੂਆਂ ਆ ਜਾਂਦਾ ਯਾਰ, ਸਾਡੀਆਂ ਜਿਹੜੀਆਂ ਹੈਗੀਆਂ ਚੀਕਾਂ ਨਹੀਂ ਆ ਰਹੀਆਂ ਸੀ, ਇੱਥੇ ਆ ਕੇ ਪਿੱਟੀ ਜਾਂਦੇ ਆ ਯਾਰ, ਕੀ ਗੱਲ ਹੈ?
ਇਹ ਸਾਰਾ ਦਿੱਲੀ ਦੀ ਫੈਕਟਰੀਆਂ ਬਹੁਤ ਲੱਗੇ, ਉਹਨਾਂ ਦਾ ਧੂੰਆਂ ਆ ਰਿਹਾ, ਪੰਜਾਬ ਤੋਂ ਬਿਲਕੁਲ ਧੂੰਆਂ ਨਹੀਂ ਆ ਰਿਹਾ।
ਬਿਲਕੁਲ ਇਹ ਤਾਂ ਆਪਾਂ ਨੂੰ ਪਤਾ। ਮੈਂ ਇਹ ਕਹਿਣਾ ਚਾਹਣਾ ਆ ਬਾਈ ਸਾਡੇ ਬਜ਼ੁਰਗ ਹੈ, ਬਾਪੂ ਧੂਆਂ ਤਾਂ ਦਿੱਲੀੋਂ ਇੱਥੇ ਆ ਜਾਂਦਾ ਹੈ, ਆਪਾਂ ਟਰਾਲੀਆਂ ਭਰ ਕੇ ਆ ਗਏ ਤੇ ਹਜੇ ਤੱਕ ਇਹਨਾਂ ਨੂੰ ਐ ਨਹੀਂ ਪਤਾ ਲੱਗਦਾ ਕਿਸਾਨ ਆਏ ਆ।
ਪਤਾ ਤਾਂ ਲੱਗੀ ਜਾਂਦਾ ਇੱਕ ਇਹ ਤਾਂ ਧੂਆਂ ਦਿੱਲੀ ਦਾ ਹੀ ਹੁੰਦਾ ਗਾ, ਇਹ ਤਾਂ ਐਵੇਂ ਕਿਸਾਨਾਂ ਤੇ ਥੱਪਿਆ ਜਾਂਦਾ ਗਾ।
ਥੱਪਿਆ ਜਾਂਦਾ ਹੈ।
ਇੱਥੇ ਢੇਰਾਂ ਨੂੰ
ਸਭ ਕੁਝ ਦੀਦਾ, ਸਭ ਕੁਝ ਦੀਂਦਾ ਬਾਈ ਜੀ ਉਹਨਾਂ ਨੂੰ। ਅੱਖਾਂ ਉਹਨਾਂ ਦੀਆਂ ਬੰਦ ਹੋ ਗਈਆਂ। ਅਸੀਂ ਉਹਨਾਂ ਨੂੰ ਬਹਾਇਆ ਸੀ ਗੱਦੀ ਤੇ ਵੋਟਾਂ ਪਾ ਪਾ ਕੇ, ਸਾਨੂੰ ਵੇਖੋ ਰੋਡਾਂ ਤੇ ਬਾਤਾ।
ਬਿਲਕੁਲ ਬਾਈ, ਫਿਰ ਜਿਹੜਾ ਹੈਗਾ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਕੀ ਕਹਿਣਾ ਜੇ ਹੁਣ ਐਤਕੀ ਕੁਛ ਗਲਤ ਕਰ ਗਏ?
ਅਸੀਂ ਇਹ ਕਹਿੰਦੇ ਆ ਬਾਈ ਜੀ, ਅਸੀਂ ਤਾਂ ਆਗੂਆਂ ਮਗਰ ਆਏ ਆ, ਜਿਵੇਂ ਸਾਨੂੰ ਉਹ ਕਹਿਣਗੇ ਅਸੀਂ ਉਵੇਂ ਹੀ ਕਰਾਂਗੇ।
ਤੇ ਨਹੀਂ ਜੇਕਰ ਪਿੱਛੇ ਬਾਈ ਕਹਿੰਦਾ ਸੀਗਾ, ਕਹਿੰਦਾ ਜੇਕਰ ਇਹੋ ਜਿਹਾ ਜਿਵੇਂ ਲੱਖੋਵਾਲ ਨੇ ਕਰਤਾ, ਜੇ ਇਹੋ ਜਿਹਾ ਕੁਛ ਕਰਤਾ ਫਿਰ ਆਪਾਂ ਕੀ ਕਰਾਂਗੇ, ਫਿਰ ਆਪਾਂ ਜੁੱਤੀਆਂ ਵੀ ਬਣਾਵਾਂਗੇ।
ਬਾਈ ਜੀ ਉਹਦਾ ਤੁਹਾਨੂੰ ਕੁਝ ਵੀ ਕੀਤਾ ਜਾਵੇ, ਜਿਹੜਾ ਕੁਝ ਵੀ ਹੋਊਗਾ ਸਾਤੋਂ ਉਹੀ ਕੁਝ ਕਰਾਂਗੇ ਬਾਈ ਜੀ।
ਬਿਲਕੁਲ ਬਿਲਕੁਲ। ਸੋ ਅਸੀਂ ਬੇਨਤੀ ਕਰਦੇ ਹਾਂ ਵੀਰ ਮੇਰੇ, ਤੁਹਾਡੇ ਤੇ ਬੜੀਆਂ ਆਸਾਂ, ਤੁਹਾਡੇ ਵਾਸਤੇ ਸਾਡੇ ਬਜ਼ੁਰਗ ਆ ਜਿਹੜੇ ਆਪ ਰੋਟੀਆਂ ਲਾਹ ਰਹੇ ਆ, ਕਈ ਜਿਹੜਾ ਹੈਗਾ ਦਰਜਨਾਂ ਦੀ ਗਿਣਤੀ ਦੇ ਸ਼ਹੀਦ ਹੋ ਗਿਆ, ਕੱਲ ਨੌਜਵਾਨ ਮੁੰਡੇ ਸ਼ਹੀਦ ਹੋ ਗਏ ਆ। ਆ ਮੈਂ ਤੁਹਾਨੂੰ ਦਿਖਾਉਣਾ ਬਾਈ ਜਿਹੜਾ ਹੈਗਾ ਹੱਥਾਂ 'ਚ ਰੋਟੀਆਂ ਤੇ ਹਾਂ ਹੀ ਬੁਲਾਉਂ ਫਿਰ। ਕਿਵੇਂ ਲੱਗਦਾ ਫਿਰ ਯਾਰ ਹੁਣ ਕੀ ਬਣਨਾ
ਮੰਨਾਂਗੇ, ਇਹ ਰੱਦ ਕਰਾਂਗੇ, ਮੁੜਾਂਗੇ।
ਜੇ ਮੰਨ ਲਾ ਕੁਰਬਾਨੀ ਦੇਣੀ ਪਈ ਫਿਰ?
ਦੇਵਾਂਗੇ,
ਕੋਈ ਚੱਕਰ ਨਹੀਂ।
ਉੱਥੇ ਵੀ ਮਰਨਾ ਹੀ ਆ,
ਉੱਥੇ ਵੀ ਮਰਨਾ ਹੀ ਆ ਬਾਈ, ਉਹਦਾ ਤੁਹਾਨੂੰ ਕਹਿ ਕੇ ਆਏ ਆ
ਤੇ ਜੇ ਪੈਲੀ ਆਪਣੀ
ਉੱਥੇ ਵੀ ਮਰਨਾ।
ਇੱਥੇ ਤਾਂ ਸਮਾਂ ਦੀ ਸਾਨੂੰ ਯਾਦ ਤਾਂ ਰੱਖਣਗੇ ਨਾ।
ਫਿਰ ਵੀ ਤਾਂ ਕੁਰਬਾਨੀ ਹੈ।
ਫਿਰ ਰਿੜਕ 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 ਕੇ ਮਰਾਂਗੇ, ਹੁਣ ਤਾਂ ਇੱਕ ਵਾਰੀ ਮਰਨਾ ਹੈਗਾ।
ਜਿਹੜੇ ਅਸੀਂ ਜਵਾਕ ਆਪਦੇ ਸਾਡੇ ਛੱਡ ਕੇ ਆਏ 8-8 9-9 ਸਾਲ ਦੇ, ਉਹ ਤਾਂ ਜਿਉਣਗੇ ਨਾ ਸੌਖੇ, ਅਸੀਂ ਤਾਂ ਜਿਹੜਾ ਮਰਨਾ ਮਾਰੀ ਜਾਣਾ ਬਾਈ ਜੀ।
ਉਹ ਤਾਂ ਬਿਲਕੁਲ। ਸੋ ਜਿਹੜਾ ਹੈਗੇ ਆ ਪੰਜਾਬੀਆਂ ਨੇ ਸਿਰਾਂ ਤੇ ਕੱਫਣ ਬੰਨੇ ਹੋਏ ਆ, ਸਿੱਧਾ ਸਿੱਧਾ ਚੈਲੰਜ ਆ। ਮੈਂ ਥੋੜਾ ਜਿਹਾ ਤਾਂ ਚੜ ਕੇ ਨਾ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਧਰੋਂ ਸਵੇਰੇ ਸਵੇਰੇ ਜਿਹੜਾ ਹੈਗਾ ਬਾਈ ਪੱਗਾਂ ਬੰਨ ਰਹੇ ਆ, ਸਾਰਾ ਕੁਝ। ਮੈਂ ਕਹਿਣਾ ਸਿੱਧਾ ਇਹ ਜਿਹੜਾ ਹੈਗਾ ਇਹ ਘੋਲ ਦੀ ਜਿਹੜੀ ਹੈਗੀ ਲੋਕਲ ਸਿੱਧੀ ਸੱਚਾਈ ਹੈ। ਮੈਂ ਬਾਈ ਨੂੰ ਪੁੱਛਦਾ, ਇੱਕ ਮਿੰਟ ਬਾਈ, ਜੋ ਚੱਲ ਰਿਹਾ, ਇੱਕ ਮਿੰਟ ਬਾਈ, ਮੈਂ ਇਹ ਮੁੰਡਾ ਬਾਈ ਇੱਥੇ ਹੀ ਆ। ਬਾਈ ਤੁਸੀਂ ਦੇਖ ਰਹੇ ਹੋ, ਮੈਂ ਲਾਈਵ ਕਰ ਰਿਹਾ ਲਗਾਤਾਰ, ਆਪਾਂ ਨੂੰ ਜਿਹੜਾ ਹੈਗਾ 2500 ਬੰਦਾ ਦੇਖ ਰਿਹਾ। ਤੇ ਇੱਕ ਮਿੰਟ ਮੇਰੀ ਗੱਲ ਤਾਂ ਸੁਣ, ਆ ਜਾ ਇੱਕ ਮਿੰਟ ਇੱਥੇ। ਉਹ ਨਹੀਂ, ਮੈਂ ਤੁਹਾਨੂੰ ਇੱਕ ਗੱਲ ਪੁੱਛਦਾ, ਜੋ ਵਿਖਾਇਆ ਜਾ ਰਿਹਾ ਬਿਲਕੁਲ ਸੱਚ ਦਿਖਾਇਆ ਜਾ ਰਿਹਾ, ਕੋਈ ਆਪਾਂ ਪੁਣ ਪੁਣ ਕੇ ਤਾਂ ਨਹੀਂ, ਆਪਦੇ ਕੋਲੋਂ ਤਾਂ ਨਹੀਂ ਬਾਈ, ਜੋ ਦਿਖਾਇਆ ਜਾ ਰਿਹਾ ਸੱਚ ਦਿਖਾਇਆ।
ਜਮਾਂ ਸੱਚ ਆ ਬਾਈ ਜੀ, ਜਮਾਂ। ਨਹੀਂ ਨਹੀਂ ਬਾਈ, ਨਹੀਂ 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 ਨਹੀਂ, ਜਮਾਂ ਜਮਾਂ ਸੱਚ ਆ ਬਾਈ ਜੀ, ਜਮਾਂ ਸੱਚ ਆ।
ਸੋ ਬਾਈ ਠੀਕ ਹੈ, ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਵਿਕਾਊ ਮੀਡੀਆ ਦੇ ਚੱਕਰਾਂ 'ਚ ਨਾ ਆ ਜਿਓ।
ਕਾਫਲਾ ਵੇਖੋ ਬਾਈ ਜੀ, ਹਜੇ ਇਦੂ ਝੂਠ ਹੋਰ ਕੀ ਰਹਿ ਗਿਆ।
ਉਹਨਾਂ ਨੇ ਕਹਿਣਾ ਕਿਸਾਨ ਭੱਜ ਗਏ, ਕਿਸਾਨ ਵੈਰੀ ਗੁੱਡ, ਕਿਸਾਨ ਭੱਜਣ ਭੁੱਜਣ ਨਹੀਂ ਆਏ। ਮੈਂ ਤੁਹਾਨੂੰ ਦੱਸਤਾ, ਇਹਨਾਂ ਨੇ ਕੈਂਟਰ 'ਚ ਫਸਾ ਕੇ ਜੱਬ ਦਾ ਪਾ ਲਿਆ। ਜਦੋਂ ਇੱਥੋਂ ਚੱਲੂ ਨਾ ਇਹ ਕਾਫਲਾ ਤਾਂ ਸਾਰੀ ਦਿੱਲੀ ਜਾਮ ਹੋ ਗਈ, ਨਾਸੀ ਤੂੰ ਆ ਜਾਣਾ ਜਦੋਂ ਟਰੈਕਟਰ ਅੰਦਰ ਵੜਨ ਲੱਗੇ। ਸੋ ਇਹਨਾਂ ਨੂੰ ਹਜੇ ਪਤਾ ਨਹੀਂ, ਹਜੇ ਤਾਂ ਆਪ ਜਾਮ ਕਰਾ ਰਿਹਾ, ਮੁੜ ਕੇ ਇਹਨਾਂ ਦਾ ਜਾਮ ਖਲਾਇਆ ਨਹੀਂ ਜਾਣਾ। ਮੈਂ ਇੱਕ ਸਕਿੰਟ ਵਾਸਤੇ ਮਾੜਾ ਜਿਹਾ ਆ ਫੜੀ ਮਾੜਾ ਜਿਹਾ ਮੋਬਾਈਲ ਯਾਰ ਮੇਰਾ, ਆ ਬਾਈ ਨੂੰ ਫੜ, ਕਹਿੰਦਾ ਆ ਮੈਨੂੰ ਇੱਧਰਲੇ ਪਾਸੇ ਨੂੰ ਕਰ ਲਈ ਚੰਗਾ, ਮੈਂ ਨਾ ਤਾਂ ਚੜਾਂ ਇੱਧਰ ਨੂੰ, ਤਾਂ ਨੂੰ ਲਾ ਲਈ ਮੇਰੇ ਕੰਨੀ। ਇੱਕ ਮਿੰਟ ਮੈਂ ਆ, ਇੱਕ ਮਿੰਟ ਪਿੱਛੋਂ ਹੀ ਕਰ ਲਾ ਫੜੀ।
ਲਾਈਏ ਤੁਹਾਨੂੰ।
ਇੱਕ ਮਿੰਟ ਯਾਰ, ਮੈਨੂੰ ਤਾਂ ਚੜਨ ਦੇ।
ਇਹ ਇਤਨਾ ਰੱਖ ਬਾਈ ਪੈਰ, ਇਹ ਲੱਗਿਆ ਨਹੀਂ, ਕੁੰਡਾ ਨਹੀਂ ਲੱਗਿਆ।
ਇਹ ਆ। ਹਾਂ ਹਾਂ, ਗਾਂਹ ਹੋ ਜਾ ਗਾਂਹ।
ਗਾਂ ਕੰਨੀ ਤੇ ਰੱਖ ਲਾ ਬਾਈ ਪੈਰ, ਇੱਥੇ ਰੱਖ।
ਇਹ ਇੱਥੇ ਰੱਖ ਲੈ, ਇੱਥੇ ਬਸ, ਇੱਥੇ
ਚਾ
ਇੱਥੇ ਆ ਮੇਰੇ ਕੋਲ, ਮੈਂ ਥੋੜਾ ਤਾਂ ਚੜ ਕੇ ਖੜ ਜਾ, ਖੜ ਜਾ, ਖੜ ਜਾ, ਤੇਰਾ ਕੱਦ ਲੰਮਾ।
ਖੜ ਜਾ, ਚੜ ਜਾ
ਇੱਕ ਮਿੰਟ, ਆ ਟਰਾਲੇ ਦੇ ਉੱਤੇ ਮੈਨੂੰ ਨਾ ਦੋ ਚੀਜ਼ਾਂ ਭਾਲਣ ਦੇ ਯਾਰ, ਭੈਣ ਚੋ ਸੱਪ।
ਅੱਗੇ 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 ਜਾ, ਉਹਦੇ ਤੇ ਜਾ ਅੱਗੇ,
ਇਹ ਆਪਣਾ ਦੂਜਾ ਟਰਾਲਾ ਚੜਨਾ ਪੈਣਾ ਮੈਨੂੰ ਕੈਂਟਰ ਜੇ ਤੇ, ਹਨਾ, ਉਹਦੇ ਚੜਾਂ ਯਾਰ ਅਸਲ 'ਚ।
ਟਰੱਕ ਦੇ ਉੱਪਰ ਚੜ ਜਾ ਫਿਰ ਮੂਹਰੇ
ਉਹ ਤੇ ਚੜ ਜਾ। ਹਾਂ
ਨਹੀਂ ਬਾਪੂ, ਪਤਾ ਇਹਨਾਂ ਦੇ ਟਿੱਪਰਾਂ ਤੇ ਚੜ ਕੇ ਦਿਖਾਉਣਾ ਪੈਣਾ, ਉਹੀ ਉੱਚੇ ਆ, ਹਨਾ।
ਉਤਰਿਆ, ਉਹ ਟਰੱਕ ਤੇ ਚੜੋ।
ਹਾਂ, ਮਾੜਾ ਥੱਲੇ ਉਤਰੀ, ਮਾੜਾ ਧਿਆਨ ਨਾਲ ਉਤਰੀ ਵੀਰ ਮੇਰੇ।
ਉਹਦੇ ਤੇ ਚੜੋ।
ਉਹਦੇ ਇਹਨਾਂ ਦੇ ਟਿੱਪਰ ਇਹਨਾਂ ਦੇ ਸਿਰ ਹੀ ਪਾਉਣੇ ਆ, ਫਿਰ ਇਹਨਾਂ ਤੋਂ ਦਿਖਾਉਣੇ ਲਾਈਵ।
ਆਜੋ ਆਜੋ ਆਈ।
ਇੱਕ ਮਿੰਟ ਲਾਈ, ਮੈਂ ਆ ਜਾ, ਆ ਜਾ, ਇੱਕ ਮਿੰਟ ਇੱਧਰ ਆ ਜਾ। ਆਪਾਂ ਬਾਈ ਟਿੱਪਰ ਤੇ ਚੜ ਕੇ ਦਿਖਾਉਣੇ ਆ ਤੁਹਾਨੂੰ ਅਸਲ 'ਚ ਨਜ਼ਾਰਾ।
ਆ ਇੱਧਰ ਦੀ ਆ ਜਾ, ਇੱਧਰ ਦੀ ਆ, ਇੱਧਰ ਪੌੜੀਆਂ ਬਾਈ
ਆਪਣੇ ਮਾਸੀ ਦੇ ਮੁੰਡੇ ਨੂੰ ਉੱਤੇ
ਆ ਵੇ, ਇੱਧਰ ਪੌੜੀ ਲੱਗੀ ਆ।
ਤੈਨੂੰ ਇਹ ਕੀ ਗੱਲ ਆ, ਮਾਸੀ ਦੇ ਮੁੰਡਿਆਂ ਨੂੰ ਆਪਾਂ ਕਿਹਦਾ ਕੁਝ ਲਾਉਣਾ? ਚੜ ਗਿਆ ਤੂੰ ਬੰਦੇ ਨਾਲ ਚੜਾ, ਡਰਾਈਵਰ ਨਾਲ ਕਲੀਨਰ। ਆ ਦੇਖ, ਆ ਦੇਖ, ਆ ਗਿਆ ਕਲੀਨਰ ਤੇਰੇ ਨਾਲ।
2000 ਵੀ ਲੋਕੀ ਵੇਖੀ ਜਾਂਦੇ।
ਹੋਰ।
3 ਕੇ।
ਆ ਵੇਖੋ ਜੀ, ਬਹੁਤ ਔਖਾ ਬਾਈ ਨੂੰ ਵੇਖੋ, ਤੁਹਾਨੂੰ ਘਰੇ ਬੈਠਾ ਵਿਖਾਈ ਜਾਂਦਾ ਬਾਈ ਤੁਹਾਨੂੰ।
ਚੜ ਨਾਲ ਨਾਲ ਚੜ।
ਤਾਂ ਚੜ, ਮੈਂ ਤਾਂ ਫੜਾਉਣਾ ਫੋਨ। ਚੜ ਜਾ, ਚੜ ਜਾ।
ਉਹ ਬੱਲੇ, ਉਹ ਤੋਂ ਮੋਬਾਈਲ ਇੱਥੇ ਫੜ ਕੇ ਫੜਾ ਦੀ ਇੱਦਾਂ।
ਚੱਲ ਚੱਲ, ਤੂੰ ਬੋਲ ਮੈਂ।
ਬਸ।